ਯੂਕੇ ਨੇ ਇੱਕ ਵੱਡੇ ਇਮੀਗ੍ਰੇਸ਼ਨ ਨੀਤੀ ਦੇ ਵਿੱਚ ਬਦਲਾਅ ਦਾ ਐਲਾਨ ਕੀਤਾ ਹੈ ਜਿਦੇ ਨਾਲ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਦੇਸ਼ ਦੇ ਅੰਦਰੋ ਇਨੋਵੇਟਰ ਫਾਊਂਡਰ ਵੀਜ਼ਾ ਉੱਤੇ ਜਾਣ ਦੀ ਆਗਿਆ ਦਿੱਤੀ ਗਈ ਹੈ ਯੂਕੇ ਦੇ ਵਿੱਚ ਅੰਤਰਰਾਸ਼ਟਰੀ ਵਿਦਿਆਰਥੀ ਜਲਦ ਹੀ ਦੇਸ਼ ਛੱਡੇ ਬਿਨਾ ਇਨੋਵੇਟਰ ਫਾਊਂਡਰ ਵੀਜ਼ਾ ਉੱਤੇ ਜਾਣ ਦੇ ਯੋਗ ਹੋਣਗੇ यूके माइग्रेशन नीति ਦੇ ਵਿੱਚ ਵੱਡੇ ਬਦਲਾਅ ਐਲਾਨੇ ਗਏ ਨੇ ਜੋ ਯੂਕੇ ਦੇ ਵਿੱਚ ਵਿਦਿਆਰਥੀਆਂ ਨੂੰ 25 ਨਵੰਬਰ 2025 ਤੋਂ ਦੇਸ਼ ਛੱਡੇ ਬਿਨਾ ਸਿੱਧੇ ਇਨੋਵੇਟਰ ਫਾਊਂਡਰ ਵੀਜ਼ਾ ਉੱਤੇ ਜਾਣ ਦੇ ਯੋਗ ਬਣਾਉਣਗੇ ਇੱਕ ਇਨੋਵੇਟਰ ਰਾਉਂਡਰ ਵੀਜ਼ਾ ਵਿਦੇਸ਼ੀ ਵਿਦਿਆਰਥੀਆਂ ਨੂੰ ਯੂਕੇ ਦੇ ਵਿੱਚ ਇੱਕ ਨਵੀਨਤਾਕਾਰੀ ਕਾਰੋਬਾਰ ਸਥਾਪਿਤ ਕਰਨ ਅਤੇ ਚਲਾਉਣ ਦੀ ਆਗਿਆ ਦਿੰਦਾ ਹੈ ਇਹ ਬਿਜ਼ਾਰਤ ਵਿੱਚ ਕਿਸੇ ਵੀ ਹੋਰ ਚੀਜ਼ ਤੋਂ ਵੱਖਰਾ ਹੋਣਾ ਚਾਹੀਦਾ ਹੈ ਨਾਲ ਹੀ ਕਾਰੋਬਾਰ ਜਾਂ ਫੇ ਕਾਰੋਬਾਰੀ ਵਿਚਾਰਾਂ ਨੂੰ ਇੱਕ ਪ੍ਰਮਾਣਿਤ ਸੰਸਥਾ ਦੁਆਰਾ ਸਮਰਥਨ ਦਿੱਤਾ ਜਾਣਾ ਚਾਹੀਦਾ ਹੈ ਜਿਸ ਨੂੰ ਇੱਕ ਸਮਰਥਨ ਸੰਸਥਾ ਵੀ ਕਿਹਾ ਜਾਂਦਾ ਹੈ ਇਸ ਤੋਂ ਇਲਾਵਾ ਹੋਰ ਸਾਰੀਆਂ ਯੋਗਤਾ ਜ਼ਰੂਰਤਾਂ ਨੂੰ ਪੂਰਾ ਕਰਨ ਦੀ ਜ਼ਰੂਰਤ ਹੈ ਨਵੇਂ ਨਿਯਮ ਸਟੱਡੀ ਵੀਜ਼ਾ ਉਤੇ ਵਿਦਿਆਰਥੀ ਨੂੰ ਯੂਕੇ ਦੇ ਅੰਦਰੋਂ ਇਨੋਵੇਟਰ ਫਾਊਂਡਰ ਰੂਟ ਉਤੇ ਜਾਂਦੀ ਅਗਗੇ ਦਿੰਦੇ ਨੇ ਜਿਦੇ ਨਾਲ ਉਹ ਆਪਣੀਆਂ ਅਰਜ਼ੀ ਦੀ ਪ੍ਰਕਿਰਿਆ ਦੌਰਾਨ ਆਪਣੇ ਕਾਰੋਬਾਰ ਸ਼ੁਰੂ ਕਰ ਸਕਦੇ ਨੇ ਪਿਛਲੀਆਂ پابੰਦੀਆਂ ਨੂੰ ਦੂਰ ਕਰਦੇ ਹੋਏ ਜਿਨ੍ਹਾਂ ਦੇ ਲਈ ਉਹਨਾਂ ਨੂੰ ਦੇਸ਼ ਛੱਡਣਾ ਪੈਂਦਾ ਸੀ ਵਿਦੇਸ਼ੀ ਹੋਣ 스타ਟਅਪ ਵੀਜ਼ਾ ਦੇ ਲਈ ਅਜੀ ਨਹੀਂ ਦੇ ਸਕਦੇ ਇਸ ਦੇ ਬਜਾਏ ਉਹ ਯੂਕੇ ਦੇ ਵਿੱਚ ਕਾਰੋਬਾਰ ਸਥਾਪਿਤ ਕਰਨ ਲਈ ਇਨੋਵੇਟਰ ਫਾਊਂਡਰ ਵੀਜ਼ਾ ਦੇ ਲਈ ਅਰਜ਼ੀ ਦੇਣ ਬਾਰੇ ਵਿਚਾਰ ਕਰ ਸਕਦੇ ਨੇ ਯੂਕੇ ਵਾਈਟ ਪੇਪਰ 2025 ਨੇ ਇਨੋ ਵਿਜ਼ਟਰ ਫਾਊਂਡਰ ਵੀਜ਼ਾ ਦੀ ਸਮਿੱਥਿਆ ਕਰਨ ਦਾ ਵਿਚਾਰ ਪੇਸ਼ ਕੀਤਾ ਸੀ ਤਾਂ ਜੋ ਯਕੀਨੀ ਬਣਾਇਆ ਜਾ ਸਕੇ ਕਿ ਇਹ ਯੂਕੇ ਦੀਆਂ ਯੂਨੀਵਰਸਿਟੀਆਂ ਵਿੱਚ ਪੜ੍ਹ ਰਹੇ ਉਦਮੀ ਪ੍ਰਤਿਭਾ ਨੂੰ ਉਦਮੀ ਵੀਜ਼ਾ ਦੇ ਵਿੱਚ ਜਾਣ ਦੇ ਲਈ ਸਮਰਥਨ ਦਿੱਤਾ ਜਾ ਤਾ ਜੋ ਉਹ ਯੂਕੇ ਦੇ ਵਿੱਚ ਆਪਣਾ ਕਾਰੋਬਾਰ ਅਤੇ ਕਰੀਅਰ ਬਣਾ ਸਕਣ ਹਾਲਕਿ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਯੂਕੇ ਦੇ ਵਿੱਚ ਆਪਣਾ ਕਾਰੋਬਾਰ ਸ਼ੁਰੂ ਕਰਨ ਤੋਂ ਪਹਿਲਾਂ ਕੁਝ ਸ਼ਰਤਾਂ ਪੂਰੀਆਂ ਕਰਨੀਆਂ ਪੈਂਦੀਆਂ। ਇੱਕ ਵਿਦਿਆਰਥੀ ਇਨੋਵੇਟਰ ਫਾਊਂਡਰ ਵੀਜ਼ਾ ਦੇ ਤਹਿਤ ਸਵੈ ਰੁਜ਼ਗਾਰ ਪ੍ਰਾਪਤ ਕਰ ਸਕਦਾ ਹੈ ਜੇਕਰ ਜੇਕਰ ਉਨ੍ਹਾਂ ਨੇ ਇਨੋਵੇਟਰ ਫਾਊਂਡਰ ਰੂਟ ਹੇਠ ਜੋ ਅਸਫ ਦੇ ਲਈ ਅਰਜੀ ਦਿੱਤੀ ਹੈ ਜਾਂ ਉਹ ਅਰਜੀ ਇੱਕ ਇਨੋਵੇਟਰ ਸੰਸਥਾਪਕ ਸਮਰਥਨ ਸੰਸਥਾ ਦੁਆਰਾ ਸਮਰਥਨ ਦੁਆਰਾ ਸਮਰਥਿਤ ਹੈ ਜਾਂ ਫਿਰ ਉਹ ਅਰਜੀ ਉਦੋਂ ਦਿੱਤੀ ਗਈ ਸੀ ਜਦੋਂ ਬਿਨਕਾਰ ਦੇ ਕੋਲ ਵਿਦਿਆਰਥੀ ਹੋਣ ਦੀ ਨਾਤੇ ਇਜਾਜ਼ਤ ਸੀ। ਯੂਕੇ ਨੇ ਕੁਵਟੇ ਇਮੀਗ੍ਰੇਸ਼ਨ ਨੀਤੀ ਦੇ ਵਿੱਚ ਬਦਲਾਵ ਦਾ ਐਲਾਨ ਕੀਤਾ ਹੈ ਜਿਸ ਦੇ ਨਾਲ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਦੇਸ਼ ਦੇ ਅੰਦਰੋਂ ਇਨੋਵੇਟਰ ਫਾਊਂਡਰ ਵੀਜ਼ਾ ਉੱਤੇ ਜਾਣ ਦੀ ਆਗਿਆ ਦਿੱਤੀ ਗਈ ਹੈ ਯੂਕੇ ਦੇ ਵਿੱਚ ਅੰਤਰਰਾਸ਼ਟਰੀ ਵਿਦਿਆਰਥੀ ਜਲਦ ਹੀ ਦੇਸ਼ ਛੱਡੇ ਬਿਨਾ ਇਨੋਵੇਟਰ ਫਾਊਂਡਰ ਵੀਜ਼ਾ ਉੱਤੇ ਜਾਣ ਦੇ ਯੋਗ ਹੋਣਗੇ ਯੂਕੇ ਮੀਗ੍ਰੇਸ਼ਨ ਨੀਤੀ ਦੇ ਵਿੱਚ ਵੱਡੇ ਬਦਲਾਅ ਐਲਾਨੇ ਗਏ ਨੇ ਜੋ ਯੂਕੇ ਦੇ ਵਿੱਚ ਵਿਦਿਆਰਥੀਆਂ ਨੂੰ 25 ਨਵੰਬਰ 2025 ਤੋਂ ਦੇਸ਼ ਛੱਡੇ ਬਿਨਾ ਸਿੱਧੇ ਇਨੋਵੇਟਰ ਫਾਊਂਡਰ ਵੀਜ਼ਾ ਉੱਤੇ ਜਾਣ ਦੇ ਯੋਗ ਬਣਾਉਣਗੇ ਇਕ ਇਨੋਵੇਟਰ ਰਾਉਂਡਰ ਵੀਜ਼ਾ ਵਿਦੇਸ਼ੀ ਵਿਦਿਆਰਥੀਆਂ ਨੂੰ ਯੂਕੇ ਦੇ ਵਿੱਚ ਇੱਕ ਨਿਵੀਨਤਾਕਾਰੀ ਕਾਰੋਬਾਰ ਸਥਾਪਿਤ ਕਰਨ ਅਤੇ ਚਲੌਂਤੀ ਆਗਿਆ ਦਿੰਦੇ ਹੈ ਇਹ ਬਿਜ਼ਾਰਤ ਦੇ ਵਿੱਚ ਕਿਸੇ ਵੀ ਹੋਰ ਚੀਜ਼ ਤੋਂ ਵੱਖਰਾ ਹੋਣਾ ਚਾਹੀਦਾ ਹੈ ਨਾਲ ਹੀ ਕਾਰੋਬਾਰ ਜਾਂ ਫੇ ਕਾਰੋਬਾਰੀ ਵਿਚਾਰਾਂ ਨੂੰ ਇੱਕ ਪ੍ਰਮਾਣਿਤ ਸੰਸਥਾ ਦੁਆਰਾ ਸਮਰਥਨ ਦਿੱਤਾ ਜਾਣਾ ਚਾਹੀਦਾ ਹੈ ਜਿਸ ਨੂੰ ਇੱਕ ਸਮਰਥਨ ਸੰਸਥਾ ਵੀ ਕਿਹਾ ਜਾਂਦਾ ਹੈ ਇਸ ਤੋਂ ਇਲਾਵਾ ਹੋਰ ਸਾਰੀਆਂ ਯੋਗਤਾ ਜ਼ਰੂਰਤਾਂ ਨੂੰ ਪੂਰਾ ਕਰਨ ਦੀ ਜ਼ਰੂਰਤ ਹੈ ਨਵੇਂ ਨਿਯਮ ਸਟੱਡੀ ਵੀਜ਼ਾ ਉਤੇ ਵਿਦਿਆਰਥੀ ਨੂੰ ਯੂਕੇ ਦੇ ਅੰਦਰੋਂ ਇਨੋਵੇਟਰ ਫਾਊਂਡਰ ਰੂਟ ਉਤੇ ਜਾਂਦੀ ਅਗਦੇ ਦਿੰਦੇ ਦੀ ਜਿਸ ਦੇ ਨਾਲ ਉਹ ਆਪਣੀਆਂ ਅਰਜ਼ੀ ਦੀ ਪ੍ਰਕਿਰਿਆ ਦੌਰਾਨ ਆਪਣੇ ਕਾਰੋਬਾਰ ਸ਼ੁਰੂ ਕਰ ਸਕਦੇ ਨੇ ਪਿਛਲੀਆਂ پابੰਦੀਆਂ ਨੂੰ ਦੂਰ ਕਰਦੇ ਹੋਏ ਜਿਨ੍ਹਾਂ ਦੇ ਲਈ ਉਹਨਾਂ ਨੂੰ ਦੇਸ਼ ਛੱਡਣਾ ਪੈਂਦਾ ਸੀ ਵਿਦੇਸ਼ੀ ਹੁਣ ਸਟਾਰਟਅਪ ਵੀਜ਼ਾ ਦੇ ਲਈ ਅਜੀ ਨਹੀਂ ਦੇ ਸਕਦੇ ਇਸ ਦੀ ਬਜਾਏ ਉਹ ਯੂਕੇ ਦੇ ਵਿੱਚ ਕਾਰੋਬਾਰ ਸਥਾਪਿਤ ਕਰਨ ਲਈ ਇਨੋਵੇਟਰ ਫਾਊਂਡਰ ਵੀਜ਼ਾ ਦੇ ਲਈ ਅਰਜ਼ੀ ਦੇਣ ਬਾਰੇ ਵਿਚਾਰ ਕਰ ਸਕਦੇ ਨੇ ਯੂਕੇ ਵਾਈਟ ਪੇਪਰ 2025 ਨੇ ਇਨੋ ਵਿਜ਼ਟਰ ਫਾਊਂਡਰ ਵੀਜ਼ਾ ਦੀ ਸਮਿੱਥਿਆ ਕਰਨ ਦਾ ਵਿਚਾਰ ਪੇਸ਼ ਕੀਤਾ ਸੀ ਤਾਂ ਜੋ ਯਕੀਨੀ ਬਣਾਇਆ ਜਾ ਸਕੇ ਕਿ ਇਹ ਯੂਕੇ ਦੀਆਂ ਯੂਨੀਵਰਸਿਟੀਆਂ ਵਿੱਚ ਪੜ ਰਹੇ ਉਦਮੀ ਪ੍ਰਤਿਭਾ ਨੂੰ ਉਦਮੀ ਵੀਜ਼ਾ ਦੇ ਵਿੱਚ ਜਾਣ ਦੇ ਲਈ ਸਮਰਥਨ ਦਿੰਦਾ ਹੈ ਤਾਂ ਜੋ ਉਹ ਯੂਕੇ ਦੇ ਵਿੱਚ ਆਪਣਾ ਕਾਰੋਬਾਰ ਅਤੇ ਕਰੀਅਰ ਬਣਾ ਸਕਣ ਹਾਲਕਿ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਯੂਕੇ ਦੇ ਵਿੱਚ ਆਪਣਾ ਕਾਰੋਬਾਰ ਸ਼ੁਰੂ ਕਰਨ ਤੋਂ ਪਹਿਲਾਂ ਕੁਝ ਸ਼ਰਤਾਂ ਪੂਰੀਆਂ ਕਰਨੀਆਂ ਪੈਂਦੀਆਂ। ਇੱਕ ਵਿਦਿਆਰਥੀ ਇਨੋਵੇਟਰ ਫਾਊਂਡਰ ਵੀਜ਼ਾ ਦੇ ਤਹਿਤ ਸਵੈ ਰੁਜ਼ਗਾਰ ਪ੍ਰਾਪਤ ਕਰ ਸਕਦਾ ਹੈ ਜੇਕਰ ਜੇਕਰ ਉਨ੍ਹਾਂ ਨੇ ਇਨੋਵੇਟਰ ਫਾਊਂਡਰ ਰੂਟ ਹੇਠ ਅਰਜ਼ੀ ਦੇ ਲਈ ਅਰਜੀ ਦਿੱਤੀ ਹੈ ਜਾਂ ਉਹ ਅਰਜੀ ਇੱਕ ਇਨੋਵੇਟਰ ਸੰਸਥਾਪਕ ਸਮਰਥਨ ਸੰਸਥਾ ਦੁਆਰਾ ਸਮਰਥਨ ਦੁਆਰਾ ਸਮਰਥਿਤ ਹੈ ਜਾਂ ਫਿਰ ਉਹ ਅਰਜੀ ਉਦੋਂ ਦਿੱਤੀ ਗਈ ਸੀ ਜਦੋਂ ਬਿਨਕਾਰ ਦੇ ਕੋਲ ਵਿਦਿਆਰਥੀ ਹੋਣ ਦੀ ਨਾਤੇ ਇਜਾਜ਼ਤ ਸੀ। यूके ਨੇ ਇੱਕ ਵੱਡੇ ਇਮੀਗ੍ਰੇਸ਼ਨ ਨੀਤੀ ਦੇ ਵਿੱਚ ਬਦਲਾਅ ਦਾ ਐਲਾਨ ਕੀਤਾ ਹੈ ਜਿਸ ਦੇ ਨਾਲ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਦੇਸ਼ ਦੇ ਅੰਦਰੋ ਇਨੋਵੇਟਰ ਫਾਊਂਡਰ ਵੀਜ਼ਾ ਉੱਤੇ ਜਾਣ ਦੀ ਅਗਿਆ ਦਿੱਤੀ ਗਈ ਹੈ ਯੂਕੇ ਦੇ ਵਿੱਚ ਅੰਤਰਰਾਸ਼ਟਰੀ ਵਿਦਿਆਰਥੀ ਜਲਦ ਹੀ ਦੇਸ਼ ਛੱਡੇ ਬਿਨਾ ਇਨੋਵੇਟਰ ਫਾਊਂਡਰ ਵੀਜ਼ਾ ਉੱਤੇ ਜਾਣ ਦੇ ਯੋਗ ਹੋਣਗੇ ਯੂਕੇ ਮੀਗ੍ਰੇਸ਼ਨ ਨੀਤੀ ਦੇ ਵਿੱਚ ਵੱਡੇ ਬਦਲਾਅ ਐਲਾਨੇ ਗਏ ਨੇ ਜੋ ਯੂਕੇ ਦੇ ਵਿੱਚ ਵਿਦਿਆਰਥੀਆਂ ਨੂੰ 25 ਨਵੰਬਰ 2025 ਤੋਂ ਦੇਸ਼ ਛੱਡੇ ਬਿਨਾ ਸਿੱਧੇ ਇਨੋਵੇਟਰ ਫਾਊਂਡਰ ਵੀਜ਼ਾ ਉੱਤੇ ਜਾਣ ਦੇ ਯੋਗ ਬਣਾਉਣਗੇ ਇਹ ਇਨੋਵੇਟਰ ਆਊਂਡਰ ਵੀਜ਼ਾ ਵਿਦੇਸ਼ੀ ਵਿਦਿਆਰਥੀਆਂ ਨੋ ਯੂਕੇ ਦੇ ਵਿੱਚ ਇੱਕ ਨਿਵੇਂਨਤਾਕਾਰੀ ਕਰਵਾਸ ਸਥਾਪਤ ਕਰਨ ਅਤੇ ਚਲਾਉਣ ਦੀ ਆਗਿਆ ਦਿੰਦੇ ਹੈ ਇਹ ਬਿਜ਼ਾਰਤ ਦੇ ਵਿੱਚ ਕਿਸੇ ਵੀ ਹੋਰ ਚੀਜ਼ ਤੋਂ ਵੱਖਰਾ ਹੋਣਾ ਚਾਹੀਦਾ ਹੈ ਨਾਰੀ ਕਾਰੋਬਾਰ ਜਾਂ ਫੇ ਕਾਰੋਬਾਰੀ ਵਿਚਾਰਾਂ ਨੂੰ ਇੱਕ ਪ੍ਰਮਾਣਿਤ ਸੰਸਥਾ ਦੁਆਰਾ ਸਮਰਥਨ ਦਿੱਤਾ ਜਾਣਾ ਚਾਹੀਦਾ ਹੈ ਜਿਸ ਨੂੰ ਇੱਕ ਸਮਰਥਨ ਸੰਸਥਾ ਵੀ ਕਿਹਾ ਜਾਂਦਾ ਹੈ ਇਸ ਤੋਂ ਇਲਾਵਾ ਹੋਰ ਸਾਰੀਆਂ ਯੋਗਤਾ ਜ਼ਰੂਰਤਾਂ ਨੂੰ ਪੂਰਾ ਕਰਨ ਦੀ ਜ਼ਰੂਰਤ ਹੈ ਨਵੇਂ ਨਿਯਮ ਸਟੱਡੀ ਵੀਜ਼ਾ ਉਤੇ ਵਿਦਿਆਰਥੀ ਨੂੰ ਯੂਕੇ ਦੇ ਅੰਦਰੋ ਇਨੋਵੇਟਰ ਫਾਊਂਡਰ ਰੂਟ ਉਤੇ ਜਾਂਦੀ ਆਗਿਆ ਦਿੰਦੇ ਦੀ ਜਿਦੇ ਨਾਲ ਉਹ ਆਪਣੀਆਂ ਅਰਜ਼ੀ ਪਰ ਕਿਰਿਆ ਦੌਰਾਨ ਆਪਣੇ ਕਾਰੋਬਾਰ ਸ਼ੁਰੂ ਕਰ ਸਕਦੇ ਨਹੀਂ ਪਿਛਲੀਆਂ پابੰਦੀਆਂ ਨੂੰ ਦੂਰ ਕਰਦੇ ਹੋਏ ਜਿਨ੍ਹਾਂ ਦੇ ਲਈ ਉਹਨਾਂ ਨੂੰ ਦੇਸ਼ ਛੱਡਣਾ ਪੈਂਦਾ ਸੀ ਵਿਦੇਸ਼ੀ ਹੁਣ ਸਟਾਰਟਅਪ ਆ ਵੀਜ਼ਾ ਦੇ ਲਈ ਅਜਿਹੀ ਨਹੀਂ ਦੇ ਸਕਦੇ ਇਸ ਦੀ ਬਜਾਏ ਉਹ ਯੂਕੇ ਦੇ ਵਿੱਚ ਕਾਰੋਬਾਰ ਸਥਾਪਿਤ ਕਰਨ ਲਈ ਇਨੋਵੇਟਰ ਫਾਊਂਡਰ ਵੀਜ਼ਾ ਦੇ ਲਈ ਅਲਜੀ ਦੇ ਬਾਰੇ ਵਿਚਾਰ ਕਰ ਸਕਦੇ ਨੇ ਯੂਕੇ ਵਾਈਟ ਪੇਪਰ 2025 ਨੇ ਇਨੋਵੇਟਰ ਫਾਊਂਡਰ ਵੀਜ਼ਾ ਦੇ ਸਮਿੱਖਿਆ ਕਰਨ ਦਾ ਵਿਚਾਰ ਪੇਸ਼ ਕੀਤਾ ਸੀ ਤਾਂ ਜੋ ਯਕੀਨੀ ਬਣਾਇਆ ਜਾ ਸਕੇ ਕਿ ਇਹ ਯੂਕੇ ਦੀਆਂ ਯੂਨੀਵਰਸਿਟੀਆਂ ਵਿੱਚ ਪੜ੍ਹ ਇਹ ਉਦਮੀ ਪ੍ਰਤਿਭਾ ਨੂੰ ਉਦਮੀ ਵੀਜ਼ਾ ਦੇ ਵਿੱਚ ਜਾਣ ਦੇ ਲਈ ਸਮਰਥਨ ਦਿੰਦਾ ਹੈ ਤਾਂ ਜੋ ਉਹ ਯੂਕੇ ਦੇ ਵਿੱਚ ਆਪਣਾ ਕਾਰੋਬਾਰ ਅਤੇ ਕਰੀਅਰ ਬਣਾ ਸਕਣ ਹਾਲਕਿ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਯੂਕੇ ਦੇ ਵਿੱਚ ਆਪਣਾ ਕਾਰੋਬਾਰ ਸ਼ੁਰੂ ਕਰਨ ਤੋਂ ਪਹਿਲਾਂ ਕੁਝ ਸ਼ਰਤਾਂ ਪੂਰੀਆਂ ਕਰਨੀਆਂ ਪੈਂਦੀਆਂ। ਇੱਕ ਵਿਦਿਆਰਥੀ ਇਨੋਵੇਟਰ ਫਾਊਂਡਰ ਵੀਜ਼ਾ ਦੇ ਤਹਿਤ ਸਵੈ ਰੁਜ਼ਗਾਰ ਪ੍ਰਾਪਤ ਕਰ ਸਕਦਾ ਹੈ ਜੇਕਰ ਜੇਕਰ ਉਨ੍ਹਾਂ ਨੇ ਇਨੋਵੇਟਰ ਫਾਊਂਡਰ ਰੂਟ ਹੇਠ ਜੋਅਸਸ ਦੇ ਲਈ ਅਰਜੀ ਦਿੱਤੀ ਹੈ ਜਾਂ ਉਹ ਅਰਜੀ ਇੱਕ ਇਨੋਵੇਟਰ ਸੰਸਥਾਪਕ ਸਮਰਥਨ ਸੰਸਥਾ ਦੁਆਰਾ ਸਮਰਥਨ ਦੁਆਰਾ ਸਮਰਥਿਤ ਹੈ ਜਾਂ ਫਿਰ ਉਹ ਅਰਜੀ ਉਦੋਂ ਦਿੱਤੀ ਗਈ ਸੀ ਜਦੋਂ ਬਿਨਕਾਰ ਦੇ ਕੋਲ ਵਿਦਿਆਰਥੀ ਹੋਣ ਦੀ ਨਾਤੇ ਇਜਾਜ਼ਤ ਸੀ। ਯੂਕੇ ਨੇ ਇੱਕ ਵੱਡੇ ਇਮੀਗ੍ਰੇਸ਼ਨ ਨੀਤੀ ਦੇ ਵਿੱਚ ਬਦਲਾਅ ਦਾ ਐਲਾਨ ਕੀਤਾ ਹੈ ਜਿਦੇ ਨਾਲ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਦੇਸ਼ ਦੇ ਅੰਦਰੋਂ ਇਨੋਵੇਟਰ ਫਾਊਂਡਰ ਵੀਜ਼ਾ ਉੱਤੇ ਜਾਣ ਦੀ ਆਗਿਆ ਦਿੱਤੀ ਗਈ ਹੈ ਯੂਕੇ ਦੇ ਵਿੱਚ ਅੰਤਰਰਾਸ਼ਟਰੀ ਵਿਦਿਆਰਥੀ ਜਲਦ ਹੀ ਦੇਸ਼ ਛੱਡੇ ਬਿਨਾ ਇਨੋਵੇਟਰ ਫਾਊਂਡਰ ਵੀਜ਼ਾ ਉੱਤੇ ਜਾਣ ਦੇ ਯੋਗ ਹੋਣਗੇ यूके इमिग्रेशन नीति ਦੇ ਵਿੱਚ ਵੱਡੇ ਬਦਲਾਅ ਐਲਾਨੇ ਕਰੇ ਨੇ ਜੋ ਯੂਕੇ ਦੇ ਵਿੱਚ ਵਿਦਿਆਰਥੀਆਂ ਨੂੰ 25 ਨਵੰਬਰ 2025 ਤੋਂ ਦੇਸ਼ ਛੱਡੇ ਬਿਨਾ ਸਿੱਧੇ ਇਨੋਵੇਟਰ ਫਾਊਂਡਰ ਵੀਜ਼ਾ ਉੱਤੇ ਜਾਣ ਦੇ ਯੋਗ ਬਣਾਉਣਗੇ ਇਕ ਇਨੋਵੇਟਰ ਰਾਉਂਡਰ ਵੀਜ਼ਾ ਵਿਦੇਸ਼ੀ ਵਿਦਿਆਰਥੀਆਂ ਨੂੰ ਯੂਕੇ ਦੇ ਵਿੱਚ ਇੱਕ ਨਵੀਨਤਾਕਾਰੀ ਕਾਰੋਬਾਰ ਸਥਾਪਿਤ ਕਰਨ ਅਤੇ ਚਲਾਉਣ ਦੀ ਆਗਿਆ ਦਿੰਦੇ ਹੈ ਇਹ ਬਿਜ਼ਾਰਤ ਵਿੱਚ ਕਿਸੇ ਵੀ ਹੋਰ ਚੀਜ਼ ਤੋਂ ਵੱਖਰਾ ਹੋਣਾ ਚਾਹੀਦਾ ਹੈ ਨਵਾਂ ਕਾਰੋਬਾਰ ਜਾਂ ਫੇ ਕਾਰੋਬਾਰੀ ਵਿਚਾਰਾਂ ਨੂੰ ਇੱਕ ਪ੍ਰਮਾਣਿਤ ਸੰਸਥਾ ਦੁਆਰਾ ਸਮਰਥਨ ਦਿੱਤਾ ਜਾਣਾ ਚਾਹੀਦਾ ਹੈ ਜਿਸ ਨੂੰ ਇੱਕ ਸਮਰਥਨ ਸੰਸਥਾ ਵੀ ਕਿਹਾ ਜਾਂਦਾ ਹੈ ਇਸ ਤੋਂ ਇਲਾਵਾ ਹੋਰ ਸਾਰੀਆਂ ਯੋਗਤਾ ਜ਼ਰੂਰਤਾਂ ਨੂੰ ਪੂਰਾ ਕਰਨ ਦੀ ਜ਼ਰੂਰਤ ਹੈ ਨਵੇਂ ਨਿਯਮ ਸਟੱਡੀ ਵੀਜ਼ਾ ਉਤੇ ਵਿਦਿਆਰਥੀ ਨੂੰ ਯੂਕੇ ਦੇ ਅੰਦਰੋਂ ਇਨੋਵੇਟਰ ਫਾਊਂਡਰ ਰੂਟ ਉਤੇ ਜਾਂਦੀ ਅਗਗੇ ਦਿੰਦੇ ਨੇ ਜਿਦੇ ਨਾਲ ਉਹ ਆਪਣੀਆਂ ਅਰਜ਼ੀ ਦੀ ਪ੍ਰਕਿਰਿਆ ਦੌਰਾਨ ਆਪਣੇ ਕਾਰੋਬਾਰ ਸ਼ੁਰੂ ਕਰ ਸਕਦੇ ਨੇ ਪਿਛਲੀਆਂ پابੰਦੀਆਂ ਨੂੰ ਦੂਰ ਕਰਦੇ ਹੋਏ ਜਿਨ੍ਹਾਂ ਦੇ ਲਈ ਉਹਨਾਂ ਨੂੰ ਦੇਸ਼ ਛੱਡਣਾ ਪੈਂਦਾ ਸੀ ਵਿਦੇਸ਼ੀ ਹੁਣ ਸਟਾਰਟਅਪ ਆ ਵੀਜ਼ਾ ਦੇ ਲਈ ਅਰਜੀ ਨਹੀਂ ਦੇ ਸਕਦੇ ਇਸ ਦੇ ਬਜਾਏ ਉਹ ਯੂਕੇ ਦੇ ਵਿੱਚ ਕਾਰੋਬਾਰ ਸਥਾਪਿਤ ਕਰਨ ਦੇ ਲਈ ਇਨੋਵੇਟਰ ਫਾਊਂਡਰ ਵੀਜ਼ਾ ਦੇ ਲਈ ਅਰਜੀ ਦੇਣ ਬਾਰੇ ਵਿਚਾਰ ਕਰ ਸਕਦੇ ਨੇ ਯੂਕੇ ਵਾਈਟ ਪੇਪਰ 2025 ਨੇ ਇਹਨਾਂ ਵਿਜ਼ਟਰ ਫਾਊਂਡਰ ਵੀਜ਼ਾ ਦੀ ਸਮੀਖਿਆ ਕਰਨਤਾ ਵਿਚਾਰ ਪੇਸ਼ ਕੀਤਾ ਸੀ ਤਾਂ ਜੋ ਯਕੀਨੀ ਬਣਾਇਆ ਜਾ ਸਕੇ ਕਿ ਇਹ ਯੂਕੇ ਦੀਆਂ ਯੂਨੀਵਰਸਿਟੀਆਂ ਵਿੱਚ ਪੜ ਰਹੇ ਉਦਮੀ ਪ੍ਰਤਿਭਾ ਨੂੰ ਉਦਮੀ ਵੀਜ਼ਾ ਦੇ ਵਿੱਚ ਜਾਣ ਦੇ ਲਈ ਸਮਰਥਨ ਦਿੰਦਾ ਹੈ ਤਾਂ ਜੋ ਉਹ ਯੂਕੇ ਦੇ ਵਿੱਚ ਆਪਣਾ ਕਾਰੋਬਾਰ ਅਤੇ ਕਰੀਅਰ ਬਣਾ ਸਕਣ ਹਾਲਕਿ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਯੂਕੇ ਦੇ ਵਿੱਚ ਆਪਣਾ ਕਾਰੋਬਾਰ ਸ਼ੁਰੂ ਕਰਨ ਤੋਂ ਪਹਿਲਾਂ ਕੁਝ ਸ਼ਰਤਾਂ ਪੂਰੀਆਂ ਕਰਨੀਆਂ ਪੈਂਦੀਆਂ। ਇੱਕ ਵਿਦਿਆਰਥੀ ਇਨੋਵੇਟਰ ਫਾਊਂਡਰ ਵੀਜ਼ਾ ਦੇ ਤਹਿਤ ਸਵੈ ਰੁਜ਼ਗਾਰ ਪ੍ਰਾਪਤ ਕਰ ਸਕਦਾ ਹੈ ਜੇਕਰ ਜੇਕਰ ਉਨ੍ਹਾਂ ਨੇ ਇਨੋਵੇਟਰ ਫਾਊਂਡਰ ਰੂਟ ਹੇਠ ਅਰਜ਼ੀ ਦੇ ਲਈ ਅਰਜੀ ਦਿੱਤੀ ਹੈ ਜਾਂ ਉਹ ਅਰਜੀ ਇੱਕ ਇਨੋਵੇਟਰ ਸੰਸਥਾਪਕ ਸਮਰਥਨ ਸੰਸਥਾ ਦੁਆਰਾ ਸਮਰਥਨ ਦੁਆਰਾ ਸਮਰਥਿਤ ਹੈ ਜਾਂ ਫਿਰ ਉਹ ਅਰਜੀ ਉਦੋਂ ਦਿੱਤੀ ਗਈ ਸੀ ਜਦੋਂ ਬਿਨਕਾਰ ਦੇ ਕੋਲ ਵਿਦਿਆਰਥੀ ਹੋਣ ਦੀ ਨਾਤੇ ਇਜਾਜ਼ਤ ਸੀ।